ਵੇਖੋ ਜੀ, ਗੋਲੀ ਚੱਲੀ, ਮੈਨੂੰ ਫੋਨ ਗਿਆ ਪਿੰਡ ਤੋਂ, ਮੇਰਾ ਕਿਲੋਮੀਟਰ ਘਰ ਦੂਰ ਆ ਪਿੰਡ ਤੋਂ। ਮੈਨੂੰ ਵੀ ਫੋਨ ਗਿਆ ਵੀ ਇਸ ਤਰ੍ਹਾਂ ਨਾ ਜਮਾ ਡੇਵਿਡ ਮਸੀਹ ਉਹਨੇ ਗੋਲੀ ਚਲਾਈ। ਅੱਗੇ ਵੀ ਉਹਨੇ ਪਿੰਡ ਦੇ ਵਿੱਚ ਬਹੁਤ ਕੰਮ ਗਲਤ ਕੀਤੇ ਆ, ਸਾਰੇ ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ ਵੀ ਪਤਾ, ਮਦਨ ਸਰਪੰਚ ਨੂੰ ਵੀ ਪਤਾ। ਨਸ਼ਾ ਪਿੰਡ ਦੇ ਵਿੱਚ ਵੇਚਦਾ, ਇਹ ਤੇ ਪਰਚੇ ਵੀ ਹੈਗੇ ਐਨਡੀਪੀਐਸ ਦੇ, ਚੈੱਕ ਵੀ ਕਰ ਸਕਦੇ ਆ। ਇਹ ਨਜਾਇਜ਼ ਪਿੰਡ ਦੇ ਵਿੱਚ ਕਰਦਾ ਆ। ਇਹ ਸਾਡਾ ਜਥੇਬੰਦੀ ਮਤਲਬ ਵੀ ਨਿਹੰਗ ਸਿੰਘ ਮੁੰਡਾ ਆ, ਇਹ ਠੇਕੇਦਾਰ ਆ। ਇਹਦੇ ਨਾਲ ਚਲੋ ਮਤਲਬ 20-50 ਘਰ ਕੰਮ ਕਰਦੇ ਇਹਦੇ ਮਗਰ ਮੁੰਡੇ ਮਜ਼ਦੂਰ। ਤੇ ਇਹਦੇ ਮਤਲਬ ਵੀ ਇਹਨੇ ਆਖਿਆ ਵੀ ਤੂੰ ਪਿੰਡ 'ਚ ਨਸ਼ਾ ਨਾ ਵੇਚ। ਪਿੰਡ ਦੇ ਵਿੱਚ ਇਹਨੇ ਕੋਈ ਗਲਤ ਕੰਮ ਕੀਤਾ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਧੀ ਭੈਣ ਦੀ ਬੇਅਦਬੀ ਕੀਤੀ ਸੀ ਇਹਨੇ, ਪਰ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ। ਤੇ ਇਸ ਬੰਦੇ ਨੇ ਇਹਨੂੰ ਡੱਕਿਆ ਸੀ, ਉਸ ਦੀ ਰੰਜਿਸ਼ ਕਰਕੇ ਇਹਦੇ ਗੋਲੀਆਂ ਮਾਰੀਆਂ ਗਈਆਂ ਅੱਜ। ਪਿੰਡ ਦੇ ਵਿੱਚ ਨੰਗਾ ਨਾਚ ਹੋਇਆ, ਸ਼ਰੇਆਮ ਗੋਲੀਆਂ ਮਾਰੀਆਂ।
ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਮੈਨੂੰ ਤੇ 9 ਵਜੇ ਦੇ ਕਰੀਬ ਪਤਾ ਲੱਗਾ, ਮੈਨੂੰ ਫੋਨ ਗਿਆ ਜਦੋਂ। ਮੈਂ ਉਸੇ ਡੀਐਸਪੀ ਸਾਹਿਬ ਯਾਦਵਿੰਦਰ ਨੂੰ ਫੋਨ ਕੀਤਾ, ਐਸਐਚਓ ਨੂੰ ਫੋਨ ਕੀਤਾ ਵੀ ਮੇਰੇ ਪਿੰਡ ਦੇ ਵਿੱਚ ਆਹ ਗੱਲਬਾਤ ਹੋ ਗਈ ਹੈ। ਸ਼ਰੇਆਮ ਗੋਲੀ, ਅੱਧਾ ਘੰਟਾ ਉਹਨਾਂ ਨੇ ਕਹਿੰਦੇ ਵੀ ਗੋਲੀਆਂ ਚਲਾਈਆਂ ਸਾਰੇ ਪਿੰਡ 'ਚ। ਪੁਲਿਸ ਨੇ ਖੋਲ ਵੀ ਉੱਥੋਂ ਬਰਾਮਦ ਕਰ ਲਿਆ, ਮੈਨੂੰ ਪਤਾ ਲੱਗਾ ਹੁਣ। ਤੇ ਦੂਸਰੀ ਗੱਲ ਹੈ ਵੀ ਇਹਦੇ ਸਾਡੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਗੁੰਡਾਗਰਦੀ ਨੰਗਾ ਨਾਚ ਹੋ ਰਿਹਾ ਨਾ, ਇਹ ਮਹਿਤਾਬ ਸਿੰਘ ਵਡਾਲਾ, ਮਦਨ ਸਿੰਘ ਸਰਪੰਚ ਦੀ ਸਹਿ ਤੇ ਹੋ ਰਿਹਾ।
ਤੇ ਕਾਰ
ਮੈਂ ਨਹੀਂ ਚਾਹੁੰਦਾ ਵੀ ਇਹ ਪਿੰਡ ਦੇ ਵਿੱਚ ਹੋਵੇ। ਮੈਂ ਸਿਆਸਤ ਛੱਡ ਦੂੰਗਾ, ਜੇ ਮੇਰੇ ਕਰਕੇ ਕਹਿੰਦੇ ਨਾ ਵੀ ਮੇਰੇ ਬੰਦਿਆਂ ਨੂੰ ਧਮਕਾਉਂਦੇ ਨੇ, ਡਰਾਉਂਦੇ ਨੇ, ਪਰ ਮੈਂ ਸਿਆਸਤ ਛੱਡ ਦਿੰਦਾ। ਮੈਂ ਮਹਿਤਾਬ ਸਿੰਘ ਵਡਾਲਾ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਪਿੰਡ ਦੇ ਵਿੱਚ ਸ਼ਾਂਤੀ ਰੱਖੇ, ਆਪਣੇ ਪਿੰਡ ਦੇ ਵਿੱਚ ਰਾਜ ਕਰੇ। ਮੈਂ ਸਿਆਸਤ ਛੱਡੀ ਆ, ਆਪਣਾ ਪਿੰਡ ਦੇ ਵਿੱਚ ਨਾ ਕਿਸੇ ਗਰੀਬ ਨੂੰ ਤੰਗ ਨਾ ਕਰੇ, ਇਹ ਤਰ੍ਹਾਂ ਧੱਕੇਸ਼ਾਹੀ ਨਾ ਕਰੇ, ਆਪਣੀ ਇਹ ਜਿਹੜੀ ਸਿਆਸਤ ਆ ਨਾਰਮਲ ਕਰੇ। ਇਹ ਗਲਤ ਗੱਲ ਹੋ ਰਹੀ ਹੈ ਸਾਡੇ ਪਿੰਡ ਦੇ ਵਿੱਚ।
ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ?
ਵੇਖੋ ਜੀ, ਪੁਲਿਸ ਨੇ ਹੁਣ ਦੱਸ ਦਿੱਤਾ, ਪੁਲਿਸ ਗਈ ਮੌਕੇ ਤੇ ਗਈ ਹੈ। ਹੁਣ ਵੇਖੋ ਕੀ ਕਰਦੀ ਪੁਲਿਸ।
ਲੱਗਦਾ ਕਾਰਵਾਈ ਹੋਏਗੀ ਕਿਉਂਕਿ ਲਗਾਤਾਰ ਹੀ ਇਸ
ਵੀ ਲਗਾਤਾਰ ਹੋ ਰਹੀਆਂ ਜੀ, ਇਹ ਤੁਹਾਨੂੰ ਪਤਾ ਹੀ ਹੈ ਜੋ ਵੀ ਚੱਲਣ ਡਿਆ ਪਿੰਡ ਦੇ ਵਿੱਚ, ਸਾਰੇ ਪਹਿਲਾਂ ਹੀ ਸੁਣਾਉਣੇ। ਹੁਣ ਚਲੋ ਪੁਲਿਸ ਗਈ ਹੈ ਮੌਕੇ ਤੇ, ਚਲੋ ਆਪਣੀ ਕਾਰਵਾਈ ਕਰੇ।
ਕਿਹੜੇ ਇਲਾਕੇ ਦੇ ਪੁਲਿਸ ਥਾਣੇ ਦੀ?
ਥਾਣਾ ਕੰਬੋਹ ਆ ਜੀ।
ਕਿਉਂ ਨਹੀਂ ਪੁਲਿਸ ਅੱਜ ਤੱਕ ਕਿਉਂ ਕਾਰਵਾਈ ਨਹੀਂ ਕੀਤੀ? ਨਸ਼ਾ ਕਿਉਂ ਇੰਨਾ ਵਧਿਆ ਪਿਆ ਇਲਾਕੇ 'ਚ?
ਨਸ਼ਾ ਜੀ ਭਾਜੀ ਤੁਹਾਨੂੰ ਪਤਾ ਹੀ ਹੈ ਜੀ, ਤੁਹਾਡਾ ਢਿੰਗਰਾ ਕਲੋਨੀ ਹੋ ਗਈ ਤੇ ਵਡਾਲਾ ਭਿੱਟੇ ਵੱਡੇ ਸ਼ਰੇਆਮ ਨਸ਼ਾ ਵਿਕਣ ਡਿਆ ਜੀ, ਜੂਆ ਚੱਲਣ ਡਿਆ ਸ਼ਰੇਆਮ ਚੱਲਣ ਡਿਆ।
ਪੁਲਿਸ ਨੂੰ ਨਹੀਂ ਪਤਾ ਇਸ ਬਾਰੇ?
ਪਤਾ ਹੀ ਹੈ ਜੀ, ਸਾਰੇ ਪਤਾ ਹੀ ਹੈ, ਪ੍ਰਸ਼ਾਸਨ ਨੂੰ ਪਤਾ, ਪ੍ਰਸ਼ਾਸਨ ਨੂੰ ਚੋਰੀ ਛਿਪੇ ਥੋੜਾ ਹੋ ਜਾਂਦਾ ਜੀ ਇਹ।
ਲੇਕਿਨ ਲੱਗਦਾ ਨਹੀਂ ਜਿਵੇਂ ਪਿੱਛੇ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਗਨ ਲੈ ਕੇ ਬੰਦੇ ਤੁਰੇ ਫਿਰਦੇ ਸੀ, ਅੱਜ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਜ਼ਰ ਆ ਰਹੀਆਂ, ਗੋਲੀਆਂ ਚੱਲਦੀਆਂ, ਕੀ ਲੱਗਦਾ ਕਿ ਵੱਡਾ ਹਾਦਸਾ ਦਾ ਇੰਤਜ਼ਾਰ ਕਰੀਏ, ਵੱਡਾ ਹਾਦਸਾ ਹੋਊਗਾ?
ਵੇਖੋ ਜੀ, ਇਹਦਾ ਮੈਂ ਅੱਜ ਅੱਗੇ ਵੀ ਭੁਗਤ ਚੁੱਕਾ, ਮੈਨੂੰ ਵੀ ਅੱਗੇ ਗੈਂਗਸਟਰਾਂ ਕੋਲ ਧਮਕੀਆਂ ਦਵਾਈਆਂ ਗਈਆਂ। ਮੈਂ ਅੱਗੇ ਮੇਰੀ ਵੀ ਪੀਡੀਸੀ ਦੇ ਖਬਰ ਚੱਲੀ ਹੈ, ਮੈਨੂੰ ਵੀ ਗੋਲੀ ਦੀ ਧਮਕੀ ਦਵਾਈ ਗਈ ਆ, ਪਰ ਪ੍ਰਸ਼ਾਸਨ ਨੇ ਉਹ ਵੀ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਹਦਾ ਨਤੀਜਾ ਵੇਖ ਲਓ ਆ, ਜਿਹੜੇ ਬੰਦੇ ਨੇ ਡੱਕਿਆ ਉਹਦੇ ਸ਼ਰੇਆਮ ਗੋਲੀਆਂ ਵੱਜੀਆਂ। ਹੋ ਸਕਦਾ ਮੈਨੂੰ ਵੀ ਇਹ ਨਤੀਜਾ ਭੁਗਤਣਾ ਪਵੇ, ਇਸ ਬੋਲਣ ਦਾ ਮੈਨੂੰ ਵੀ ਨਤੀਜਾ ਭੁਗਤਣਾ ਪਵੇ, ਪਰ ਕੋਈ ਗੱਲ ਨਹੀਂ ਆ, ਪਰ ਸੱਚ ਨਹੀਂ ਦੂਜਾ ਮਾਰਾ ਵੀ ਬੋਲਾਂਗੇ। ਪਰ ਇਹ ਜਿਹੜੀ ਗੱਲ ਹੈ ਨਾ ਵੀ ਇਹ ਜਿਹੜਾ ਆਪਣਾ ਪਿੰਡ ਦੇ ਵਿੱਚ ਜੋ ਗੁੰਡਾਗਰਦੀ ਹੋਣੀ ਨਾ, ਅਸੀਂ ਕਹਿੰਦੇ ਬੰਦ ਕੀਤੀ ਜਾਵੇ।
ਲੱਗਦਾ ਟਾਈਮ ਸਿਰ।
ਜੇ ਦੇਖਿਆ ਜਾਵੇ punjab ਦੇ ਮੁੱਖ ਮੰਤਰੀ ਨੂੰ ਕਿਹਾ ਗਿਆ ਕਿ ਨਸ਼ਾ ਤੇ ਗੈਂਗਸਟਰ ਜਿਹਨੂੰ ਖਤਮ ਕੀਤੀ ਜਾਵੇ, ਲੱਗਦਾ ਹੀ ਖਤਮ ਹੋ ਸਕੇ ਜਿਹੜਾ ਕਿ ਪੁਲਿਸ ਸਾਥ ਨਹੀਂ ਲੱਗਦਾ ਪੁਲਿਸ ਰਲੀ ਹੋਗੀ ਨਾਲ।
ਪੁਲਿਸ ਵਾਲੀ ਨਹੀਂ, ਜੇ ਪੁਲਿਸ ਚਾਹਵੇ ਤਾਂ ਖਤਮ ਹੋ ਸਕਦੀ ਹੈ ਜੀ।
ਪੁਲਿਸ ਜਿਹੜੀ ਸਿਆਸੀ ਤੇ ਸ਼ਹਿ ਤੇ ਹੋ ਰਿਹਾ ਜੀ, ਮਹਿਤਾਬ ਸਿੰਘ ਵਡਾਲੇ ਦੀ ਸ਼ਹਿ ਤੇ ਹੋ ਰਿਹਾ ਜੀ, ਮੈਂ ਸ਼ਰੇਆਮ ਕਹਿੰਦਾ ਹਾਂ।
ਲੱਗਦਾ ਨਹੀਂ ਜੇ ਪਹਿਲਾਂ ਟਾਈਮ ਸਿਰ ਕਾਰਵਾਈ ਕੀਤੀ ਜਾਂਦੀ ਪੁਲਿਸ ਵੱਲੋਂ ਤੇ ਇਹ ਹਾਦਸਾ ਨਹੀਂ ਹੋਣਾ?
ਹੈ ਕੌਣ? ਕੌਣ ਹੈ?
ਨਹੀਂ ਹੋਣਾ ਸੀ।
ਬਿਲਕੁਲ ਨਹੀਂ ਹੋਣਾ ਜੀ। ਇਸ ਡੇਵਿਡ ਨੂੰ ਪੁਲਿਸ ਨੇ ਫੜਿਆ ਸੀ, ਪੁਲਿਸ ਨੂੰ ਛਡਾਇਆ। ਕਿਸ ਨੇ ਛਡਾਇਆ? ਇਹ ਮਹਿਤਾਬ ਸਿੰਘ ਵਡਾਲਾ ਨੇ ਛਡਾਇਆ। ਪਿੰਡ ਦੇ ਵਿੱਚ ਗੁੰਡਾਗਰਦੀ ਦਾ ਨਾਚ ਕਰਾਇਆ ਮਹਿਤਾਬ ਸਿੰਘ ਵਡਾਲਾ ਨੇ ਕਰਾਇਆ। ਇਹ ਜੋ ਸ਼ਹਿ ਦਿੱਤੀ ਆ ਉਸਨੇ ਦਿੱਤੀ ਆ, ਨਜਾਇਜ਼ ਹਥਿਆਰ ਉਹਦੇ ਕੋਲ। ਅੱਜ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਜਥੇਦਾਰ ਬੰਦਾ ਹੈ ਤੇ ਗੋਲੀਆਂ ਵੱਜੀਆਂ ਨੇ।
ਮਹਿਤਾਬ ਸਿੰਘ ਵਡਾਲਾ ਕਿੱਥੇ ਰਹਿੰਦਾ ਵਾ, ਕੌਣ ਹੈਗਾ?
ਮਧੂਬਨ ਕਲੋਨੀ ਦੇ ਵਿੱਚ ਰਹਿੰਦਾ ਜੀ,
ਬਾਹਰ ਹੈ ਕਿ ਅੰਦਰ ਅੰਮ੍ਰਿਤਸਰ punjab 'ਚ ਹੀ ਆ?
ਮਤਲਬ ਕਲੋਨੀ ਚ ਪਹਿਲਾਂ ਵੀ ਕੋਈ ਉੱਥੇ ਵਾਰਦਾਤ ਹੋਈ ਹੈ?
ਮਧੂਬਨ ਕਲੋਨੀ ਦੇ ਵਿੱਚ ਕੱਲ ਪਰਸੋਂ ਹਲੇ ਤੁਹਾਡੇ ਸਾਹਮਣੇ ਇਹ ਵੀਡੀਓ ਚੱਲਣ ਦੀ, ਵੇਖਣ ਹੀ ਰਹੇ ਜੋ ਵੀ ਹੋਇਆ। ਇਹ ਉਹੀ ਆ ਜੀ, ਇਹਦਾ ਯੂਸਫ ਜਿਹੜਾ ਇਹਦਾ ਡੇਵਿਡ ਦਾ ਸਗਾ ਮਾਮਾ ਆ, ਯੂਸਫ ਵਡਾਲਾ ਜਿਹੜਾ ਆ ਉਹ ਸਗਾ ਮਾਮਾ ਡੇਵਿਡ ਦਾ, ਤੇ ਡੇਵਿਡ ਦੇ ਪਿੰਡ ਦੇ ਵਿੱਚ ਨੰਗਾ ਨਾਚ ਕਰਾ ਰਹੇ ਨੇ ਜੀ।
ਨਹੀਂ, ਮੈਨੂੰ ਦੱਸੋ, ਜਿਹੜਾ ਮਹਿਤਾਬ ਸਿੰਘ ਪੰਨੂ ਉਹ punjab 'ਚ ਰਹਿੰਦਾ, punjab ਤੋਂ ਬਾਹਰ ਰਹਿੰਦਾ ਕੋਈ?
ਇਹ ਦਿੱਲੀ ਵੀ ਕਾਰੋਬਾਰ ਹੈ, ਤੁਹਾਨੂੰ ਪਤਾ। ਮੈਂ ਤੈਨੂੰ ਕਹਿੰਦਾ ਵੀ ਵੀਰ ਆਪਣੇ ਪਿੰਡ ਦੀ ਤੂੰ ਸਿਆਸਤ ਸਾਂਭ ਲਾ, ਅਸੀਂ ਛੱਡੀ ਪਾਰਟੀਬਾਜ਼ੀ ਛੱਡੀ, ਪਰ ਪਿੰਡ ਦਾ ਦੂਜਾ ਮੇਰਾ ਕੋਈ ਨੁਕਸਾਨ ਨਾ ਕਰ।
ਕੀ ਲੱਗਦਾ ਪੈਸੇ ਦੇ ਜ਼ੋਰ ਤੇ ਲੋਕਾਂ?
ਬਿਲਕੁਲ ਪੈਸੇ ਦੇ ਜ਼ੋਰ ਤੇ ਜੀ, ਪੈਸੇ ਦੇ ਜ਼ੋਰ ਤੇ, ਹਕੂਮਤ ਦੇ ਜ਼ੋਰ ਤੇ, ਪੈਸੇ ਦੇ ਜ਼ੋਰ ਤੇ, ਸਰਕਾਰਾਂ ਦੀ ਸਹਿ ਤੇ ਹੋ ਰਿਹਾ ਜੋ।
ਜੇ ਨਹੀਂ ਕਾਰਵਾਈ ਹੁੰਦੀ, ਤੁਸੀਂ ਬਤੌਰ ਸਾਬਕਾ ਸਰਪੰਚ ਹੋ ਤੇ ਤੁਸੀਂ ਕੀ ਲੱਗਦਾ ਕੋਈ ਐਜੀਟੇਸ਼ਨ?
ਚਲੋ ਜੀ, ਅਸੀਂ ਅੱਗੇ ਆਪਣੇ ਦੂਜਾ ਮੇਰਾ ਅਗਲੀ ਆਪਣੀ ਰਣਨੀਤੀ ਤੈਅ ਕਰਾਂਗੇ।
ਕੀ ਨਾਂ ਜੀ?
ਦਿਲਬਾਗ ਸਿੰਘ।
ਕਿਹੜਾ ਪਿੰਡ ਹੈ?
ਵਡਾਲਾ ਭਿੱਟੇਵੱਡ।
ਕੀ ਗੱਲ ਹੋਈ ਇੱਥੇ?
ਓਏ ਉਹ ਦੂਜਾ ਮਹਿਤਾਬ ਤੇ ਮਦਨ ਸਰਪੰਚ ਡੇਵਿਡ ਕੋਲ ਨਸ਼ਾ ਵਿਕਾਉਂਦੇ ਸੀ ਤੇ ਡੇਵਿਡ ਨੂੰ ਡੱਕਿਆ ਨਸ਼ਾ ਵੇਚਣ ਤੋਂ।
ਹੂੰ। ਹੂੰ। ਹੂੰ।
ਇਸੇ ਦੀ ਰੰਜਿਸ਼ ਘਰੇ ਆ ਕੇ ਗੋਲੀਆਂ ਮਾਰਤੇ, 30-35 ਜਾਣੇ ਆਏ, ਤਿੰਨ ਚਾਰ ਪਿਸਤੌਲ ਸੀ।
ਹੂੰ।
ਹਾਂਜੀ।
ਤੇ ਤੁਹਾਨੂੰ ਕਿਉਂ ਮਾਰੀਆਂ ਤੁਸੀਂ ਤੁਹਾਡਾ?
ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ।
ਹੂੰ।
ਨਿੱਕੇ ਨਿੱਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਆ।
ਹੂੰ।
ਹਾਂਜੀ।
ਕਦੋਂ ਦਾ ਪਿੰਡ 'ਚ ਨਸ਼ਾ ਇੱਦਾਂ ਦਾ ਵਿਗੜ ਰਿਹਾ ਹੈ?
ਇਹ ਬਹੁਤ ਚਿਰ ਹੋ ਗਿਆ ਜੀ, ਜੋ ਸਰਪੰਚ ਬਣਿਆ ਜੀ ਮਦਨ ਉਦੋਂ ਦਾ ਵਿਕਣ ਡਿਆ ਜੀ।
ਤੇ ਹੁਣ ਫਿਰ ਤੁਹਾਨੂੰ ਕਿੱਥੇ ਆ ਕੇ ਗੋਲੀਆਂ ਮਾਰੀਆਂ?
ਮੇਰੇ ਘਰੇ ਆ ਕੇ ਮਾਰੀਆਂ ਜੀ, 30-35 ਜਾਣੇ ਆਏ।
ਕੀ ਕਾਰਨ ਇਹੋ ਲੱਗਦਾ ਵੀ ਤੁਸੀਂ ਰੋਕਦੇ ਸੀ ਤਾਂ ਕਿ?
ਹਾਂਜੀ, ਹੋਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਹੈਗੀ ਕੋਈ। ਮੈਂ ਤਾਂ ਠੇਕੇਦਾਰੀ ਦਾ ਮੇਰਾ ਕੰਮ ਹੈ ਰਾਜ ਮਿਸਤਰੀ ਦਾ। ਮੈਂ ਤਾਂ ਆਪਣੇ ਕੰਮ ਤੇ ਆਉਣਾ, ਕੰਮ ਤੇ ਜਾਂਦਾ, ਮੇਰੀ ਹੋਰ ਕੋਈ ਰੰਜਿਸ਼ ਨਹੀਂ। ਮੈਂ ਨਸ਼ੇ ਤੋਂ ਰੋਕਦਾ ਸੀ ਇਹਨੂੰ।
ਕਿੰਨੇ ਕੁ ਫਾਇਰ ਕੱਢੇ ਗਏ?
ਫਾਇਰ ਇਹਨਾਂ ਬਥੇਰੇ ਕੱਢੇ ਆ। ਹਾਂਜੀ।
ਕਰਦੇ ਇਹ ਬੰਦੇ?
ਬੰਦੇ ਆਏ ਕਰਦੇ ਸੀ?
ਬੰਦੇ ਗੱਡੀਆਂ ਸੀ, ਕੋਈ ਤੁਰ ਕੇ ਜ਼ਿਆਦੇ ਜਾਣੇ ਤੁਰ ਕੇ ਸੀ, 35 ਜਾਣੇ ਸੀ, ਪਿੰਡ ਦੇ ਹੀ ਬੰਦੇ ਆ।
ਤੇ ਮੌਕੇ ਤੇ ਪੁਲਿਸ ਪਹੁੰਚੀ?
ਪੁਲਿਸ ਨੂੰ ਬਾਅਦ ਘੰਟੇ ਬਾਅਦ ਪੁਲਿਸ ਆਈ ਆ, ਜੋ ਫੋਨ ਫਾਨ ਚੈੱਕ ਕੀਤੇ, ਫਿਰ ਪੁਲਿਸ ਨੇ ਕੱਢਿਆ ਤੋਂ ਘੇਰੇ ਚੋਂ। ਦੋ ਬੰਦੇ ਇਹਨਾਂ ਨੇ ਰਸਤੇ ਬਲੌਕ ਕੀਤੇ ਸੀ।
ਅੱਛਾ ਜੀ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਆ ਗਏ ਹਸਪੀਟਲ?
ਹਾਂਜੀ। ਹਾਂਜੀ।
ਤੁਹਾਡੇ ਗੋਲੀ ਕਿੱਥੇ ਗਈ ਹੈ?
ਗੱਡੀ ਮੇਰੇ ਮੋਢੇ ਤੇ ਦੋ ਗੋਲੀਆਂ ਜੀ।
ਕਿਹਨੇ ਚਲਾਈ ਹੈ?
ਇੱਕ ਡੇਵਿਡ ਨਾਲ ਹੋਰ ਮੁੰਡੇ ਸੀ, ਜਿਹੜੀ ਮੇਰੇ ਚਲਾਈ ਉਹ ਡੇਵਿਡ ਨੇ ਚਲਾਈ ਆ। ਇੱਕ ਬੇਟੇ ਦੇ ਪੈਰਾਂ 'ਚ ਮਾਰੀ ਗੋਲੀ, ਉਹ ਬਚਾਅ ਹੋ ਗਿਆ ਬੇਟੇ ਦਾ।
ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਜੀ।
ਇਹ ਨਸ਼ਾ ਰੋਕਣ ਕਰਕੇ ਗੱਲ ਗੱਲ ਕੀਤੀ ਵੇਚਦਾ ਕੌਣ ਪਿਆ ਵਾ?
ਹਾਂਜੀ, ਨਸ਼ਾ ਰੁਕਣਾ ਚਾਹੀਦਾ ਜੀ। ਵੀ ਮਹਿਤਾਬ ਵਕਾ ਰਿਹਾ ਜੀ, ਡੇਵਿਡ ਵੇਚਦਾ ਹੈ।
ਠੀਕ ਹੈ।
ਠੀਕ ਹੈ ਜੀ।
ਹਾਂਜੀ।